ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਮੈਂ ਅਮਨ ਤੁਹਾਡਾ ਸਵਾਗਤ ਕਰਦਾ ਹਾਂ, ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਕੱਲ੍ਹ ਇੱਕ ਪੱਤਰ ਜਿਹੜਾ ਹੈਗਾ ਉਹ ਘੁੰਮ ਰਿਹਾ ਹੈ, ਅਖਬਾਰ ਦੀ ਕਟਿੰਗ ਵੀ ਹੈ ਕਿ ਤੇਤੀ ਇਕਿਆਸੀ ਈਟੀਟੀ ਅਧਿਆਪਕਾਂ ਨੂੰ ਛੇਤੀ ਮਿਲਣਗੇ ਨਿਯੁਕਤੀ ਪੱਤਰ। ਹਾਂਜੀ ਦੋਸਤੋ, ਜਿਹੜੇ ਮੇਰੇ ਭੈਣ ਭਰਾ ਪਹਿਲੀ ਵਾਰ ਆਏ, ਕਿਰਪਾ ਕਰਕੇ ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤਾਂ ਮੈਂ ਉਹਨਾਂ ਅਧਿਆਪਕ ਸਾਥੀਆਂ ਨੂੰ ਜਾਂ ਉਹਨਾਂ ਕੈਂਡੀਡੇਟਸ ਨੂੰ ਇਹ ਪੁੱਛਣਾ ਚਾਹੂੰਗਾ, ਹਾਲਾਂਕਿ ਇਹ ਧਿਆਨ ਦੇ ਵਿੱਚ ਨਹੀਂ ਹੈ ਕਿ ਤੇਤੀ ਇਕਿਆਸੀ ਜਿਹੜੀ ਭਰਤੀ ਕਦੋਂ ਆਈ ਸੀ। ਠੀਕ ਹੈ ਜੀ, ਤਕਰੀਬਨ ਬਹੁਤ ਸਾਰੇ ਦੋਸਤਾਂ ਮਿੱਤਰਾਂ ਤੋਂ ਵੀ ਮੈਂ ਜਾਣਕਾਰੀ ਲੈਤੀ, ਪਰ ਉਹਨਾਂ ਨੂੰ ਵੀ ਇਸ ਬਾਰੇ ਕੋਈ ਜ਼ਿਆਦਾ ਜਾਣਕਾਰੀ ਨਹੀਂ ਸੀ ਕਿ ਤੇਤੀ ਇਕਿਆਸੀ ਜਿਹੜੀ ਭਰਤੀ ਉਹ ਕਦੋਂ ਆਈ ਸੀ। ਠੀਕ ਹੈ ਜੀ, ਤਾਂ ਜੇਕਰ ਤੁਹਾਡੇ ਚੋਂ ਕਿਸੇ ਦੋਸਤ ਮਿੱਤਰ ਨੂੰ ਪਤਾ ਹੈ ਵੀ ਤੇਤੀ ਇਕਿਆਸੀ ਭਰਤੀ ਕਦੋਂ ਆਈ ਸੀ, ਹੈ ਨਾ, ਤਾਂ ਜ਼ਰੂਰ ਸਾਂਝਾ ਕਰਿਓ, ਆਪਣੇ ਕਮੈਂਟਾਂ ਦੇ ਵਿੱਚ ਦੱਸਿਓ। ਤਾਂ ਪਰ ਆਪਾਂ ਅੱਜ ਗੱਲ ਕਰਨ ਦਾ ਆਪਣਾ ਇਹੀ ਮਕਸਦ ਸੀ ਕਿ ਜਿਹੜੇ ਤੇਤੀ ਇਕਿਆਸੀ ਅਧਿਆਪਕ ਨੇ, ਉਹਨਾਂ ਨੂੰ ਜਿਹੜੇ ਹੈਗੇ ਦੋ ਸ਼ਿਫਟਾਂ ਦੇ ਵਿੱਚ ਜੁਆਇਨਿੰਗ ਲੈਟਰ ਜਿਹੜੀ ਭਰਤੀ ਹੋਈ ਸੀ ਅਤੇ ਜਲਦੀ ਉਹਨਾਂ ਨੂੰ ਜੁਆਇਨਿੰਗ ਲੈਟਰ ਮਿਲਣ ਜਾ ਰਿਹਾ। ਤਾਂ ਜਿਵੇਂ ਪੰਜਾਬੀ ਦੇ ਵਿੱਚ ਕਹਾਵਤ ਹੈ ਕਿ ਕੁੱਛੜ ਵਾਲੇ ਨੂੰ ਛੱਡ ਕੇ, ਹੈ ਨਾ, ਜਿਹੜਾ ਪੇਟ 'ਚ ਉਹਦੀ ਜ਼ਿਆਦਾ ਫਿਕਰ ਹੋ ਗਈ। ਅਤੇ ਉਹ ਗੱਲ ਦੋਸਤੋ ਕਿ ਉਣਾਹਠ ਚੁਰਾਨਵੇਂ ਤੇਈ ਚੌਂਹਠ ਵਾਲੇ ਵਿਚਾਰੇ ਈਟੀਟੀ ਅਧਿਆਪਕ ਸੜਕਾਂ ਦੇ ਉੱਪਰ ਧਰਨੇ ਕਰਦੇ ਫਿਰਦੇ ਹੈ, ਉਹ ਡਾਂਗਾਂ ਖਾਂਦੇ ਫਿਰਦੇ ਆ ਕਿ ਸਾਨੂੰ ਜਿਹੜੀ ਜਲਦੀ ਤੋਂ ਜਲਦੀ ਜੁਆਇਨ ਕਰਾਇਆ ਜਾਵੇ। ਪਰ ਇਹ ਹੁਣ ਤੇਤੀ ਇਕਿਆਸੀ ਵਾਲੇ ਅਧਿਆਪਕ ਹੈ ਵਿਚਾਰੇ, ਇਹਨਾਂ ਨੂੰ ਵੀ ਮਿੱਠੀ ਗੋਲੀ ਦੇ ਦਿੱਤੀ ਗਈ ਹੈ ਕਿ ਤੁਹਾਨੂੰ ਜਲਦੀ ਨਿਯੁਕਤੀ ਪੱਤਰ ਦਿੱਤੇ ਜਾਣਗੇ। ਪਰ ਨਿਯੁਕਤੀ ਪੱਤਰ ਜਲਦੀ ਕਦੋਂ ਹੋਊਗੀ ਇਹ ਅਜੇ ਤੱਕ ਕੋਈ ਨਹੀਂ ਜਾਣਦਾ। ਠੀਕ ਹੈ ਜੀ, ਉਸ ਤੋਂ ਬਾਅਦ ਉਹ ਵਿਚਾਰੇ ਸੜਕਾਂ 'ਤੇ ਆ ਜਾਣਗੇ ਕਿ ਸਾਨੂੰ ਜਲਦੀ ਜਿਹੜੀ ਉਹ ਨਿਯੁਕਤੀ ਪੱਤਰ ਦਿਓ। ਠੀਕ ਹੈ ਜੀ, ਆਪਾਂ ਇਸ ਤੋਂ ਪਹਿਲਾਂ ਕਿ ਜਾਣਦੇ ਹਾਂ ਕਿ ਤੇਈ ਚੌਂਹਠ ਨੂੰ ਵੀ ਦੋ ਵਾਰ ਸਟੇਸ਼ਨ ਚੋਇਸ ਕਰਾ ਚੁੱਕੇ ਹੈ, ਉਣਾਹਠ ਚੁਰਾਨਵੇਂ ਨੂੰ ਵੀ ਦੋ ਵਾਰ ਸਟੇਸ਼ਨ ਚੋਇਸ ਕਰਾ ਚੁੱਕੇ ਹੈ, ਪਰ ਹਾਲੇ ਤੱਕ ਇਹ ਦੋਵੇਂ ਭਰਤੀਆਂ ਇਹ ਮੁਕੰਮਲ ਨਹੀਂ ਕੀਤੀਆਂ ਗਈਆਂ। ਠੀਕ ਹੈ ਜੀ, ਤਾਂ ਜਿੱਥੋਂ ਤੱਕ ਇਹ ਲੱਗਦਾ ਵੀ ਇਹ ਸਰਕਾਰ ਸਿਰਫ ਟਾਲ ਮਟੋਲੇ ਕਰਕੇ ਆਪਣਾ ਜਿਹੜਾ ਟਾਈਮ ਪਾਸ ਕਰ ਰਹੀ ਹੈ। ਅਤੇ ਜਦ ਕਿ ਗੱਲ ਕਰੇ ਕਿ ਅਸੀਂ ਪੰਜਾਹ ਹਜ਼ਾਰ ਨੌਕਰੀਆਂ, ਠੀਕ ਹੈ ਜੀ ਦੋਸਤੋ, ਨੌਕਰੀਆਂ ਤਾਂ ਆਪਾਂ ਤਾਂ ਮੰਨਾਂਗੇ ਜਦੋਂ ਉਹ ਆਪਣੀ ਜੋਬ ਦੇ ਉੱਪਰ ਆ ਜਾਣਗੇ। ਠੀਕ ਹੈ ਜੀ, ਫਿਲਹਾਲ ਇਹ ਜਿਵੇਂ ਕਹਿ ਦਈਏ ਵੀ ਸਿਰਫ ਗੱਲਾਂ ਨੇ। ਠੀਕ ਹੈ ਜੀ, ਉਸ ਤੋਂ ਪਹਿਲਾਂ ਜਿਹੜੇ ਆ ਵਿਚਾਰੇ ਤੇਤੀ ਇਕਿਆਸੀ ਵਾਲੇ ਅਧਿਆਪਕ ਹੈ, ਇਹਨਾਂ ਨੂੰ ਵੀ ਨਿਯੁਕਤੀ ਪੱਤਰ ਦੇਣ ਦੀ ਜਿਹੜੀ ਉਹ ਸੂਚਨਾ ਸਾਹਮਣੇ ਆ ਰਹੀ ਹੈ। ਅਤੇ ਦੋਸਤੋ, ਇੱਕ ਜਿਹੜੀ ਜਾਣਕਾਰੀ ਆਪਾਂ ਤੁਹਾਡੇ ਨਾਲ ਸਾਂਝੀ ਕਰਨੀ ਸੀ, ਦੂਸਰਾ ਸੈਂਤੀ ਜ਼ੀਰੋ ਚਾਰ ਅਤੇ ਦੂਸਰਾ ਸੀਗਾ ਛਿਆਹਠ ਪੈਂਤੀ ਦੀ ਜਿਹੜੇ ਲਿਸਟਾਂ ਰੀਕਾਸਟ ਹੋਈਆਂ ਸੀ, ਉਹ ਫਿਕਰ ਨਾ ਕਰੋ। ਠੀਕ ਹੈ, ਜਿਹੜੀ ਯੂਨੀਅਨ ਹੈ ਬਹੁਤ ਵੱਡੇ ਪੱਧਰ 'ਤੇ ਇਹਨਾਂ ਚੀਜ਼ਾਂ ਦੇ ਉੱਪਰ ਜਿਹੜੇ ਮਸਲੇ ਉਹ ਹੱਲ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਸਿੱਖਿਆ ਮੰਤਰੀ ਸਾਹਿਬ ਨਾਲ ਵੀ ਜਿਹੜੀ ਉਹ ਮੀਟਿੰਗਾਂ ਹੋਈ ਜਾ ਰਹੀਆਂ ਨੇ। ਠੀਕ ਹੈ, ਤਕਰੀਬਨ ਚਾਰ ਸਾਲ ਉਹਨਾਂ ਅਧਿਆਪਕ ਸਾਹਿਬਾਨ ਨੂੰ ਹੋ ਚੁੱਕੇ ਹੈ ਅਤੇ ਢਾਈ ਸਾਲ ਤੋਂ ਪਲੱਸ ਸਮਾਂ ਜਿਹੜਾ ਉਹ ਛਿਆਹਠ ਪੈਂਤੀ ਨੂੰ ਹੋ ਚੁੱਕਿਆ ਹੈ ਨਾ। ਠੀਕ ਹੈ, ਇਸ ਕਰਕੇ ਤੁਹਾਨੂੰ ਨੌਕਰੀ 'ਚੋਂ ਕਿਤੇ ਵੀ ਨਹੀਂ ਜਿਹੜਾ ਹੈਗਾ ਕੱਢਿਆ ਜਾਊਗਾ, ਅਤੇ ਪਰ ਤੁਸੀਂ ਯੂਨੀਅਨ ਦਾ ਸਾਥ ਦਿਓ, ਸੰਘਰਸ਼ ਕਰਦੇ ਰਹੋ। ਠੀਕ ਹੈ ਜੀ, ਅਤੇ ਅੱਜ ਦੀ ਸਿਰਫ ਜ਼ਿਆਦਾ ਜਾਣਕਾਰੀ ਕੋਈ ਖਾਸ ਨਹੀਂ ਸੀ, ਸਿਰਫ ਇਹੀ ਤੁਹਾਡੇ ਨਾਲ ਸਾਂਝਾ ਕਰਨਾ ਸੀ ਕਿ ਜਿਹੜੇ ਤੇਈ ਚੌਂਹਠ ਵਾਲੇ ਆ ਅਤੇ ਉਨਾਹਠ ਚੁਰਾਨਵੇਂ ਵਾਲੇ ਆ, ਉਹ ਆਪਣੇ ਧਰਨੇ ਅਤੇ ਜਿਹੜਾ ਰੋਸ ਪ੍ਰਦਰਸ਼ਨ ਜਾਰੀ ਰੱਖੋ, ਤਾਂ ਕਿ ਇਹਨਾਂ ਤੋਂ ਪਹਿਲਾਂ, ਠੀਕ ਹੈ ਜੀ, ਤੁਹਾਨੂੰ ਜਿਹੜੇ ਜੁਆਇਨਿੰਗ ਪੱਤਰ ਉਹ ਦਿੱਤੇ ਜਾਣ, ਠੀਕ, ਤੁਸੀਂ ਆਪਣੇ ਸਕੂਲਾਂ ਦੇ ਵਿੱਚ ਜੁਆਇਨ ਕਰ ਸਕੋ। ਠੀਕ ਹੈ ਜੀ। ਸੋ ਮਿਲਦੇ ਹਾਂ ਕਿਸੇ ਨਵੀਂ ਜਾਣਕਾਰੀ ਦੇ ਲਈ, ਤਦ ਤੱਕ ਲਈ ਧੰਨਵਾਦ।